ਰੰਗਾਂ ਦਾ ਤਿਉਹਾਰ ਹੋਲੀ ਜੈਤੋ ਦੇ ਵਿਖੇ ਲੋਕਾਂ ਨੇ ਧੂਮਧਾਮ ਦੇ ਨਾਲ ਮਨਾਇਆ ਹੈ, ਪੂਜਾ ਵੀ ਕੀਤੀ ਹੈ ਤੇ ਪੂਜਾ ਧੂਮਧਾਮ ਦੇ ਨਾਲ ਮਨਾਇਆ ਗਿਆ। ਹੋਲਿਕਾ ਦਹਨ ਜਿਹੜਾ ਹੈ ਪੂਰੀ ਰਸਮੀ ਤਰੀਕੇ ਦੇ ਨਾਲ ਮਨਾਇਆ ਗਿਆ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ India News Punjab. ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਵੀ ਬਲਕਿ ਜਿਹੜਾ ਹੈਗਾ ਹੋਲਿਕਾ ਦਹਨ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ। ਸਵੇਰ ਤੋਂ ਹੀ ਜਿਹੜੀ ਹੈਗੀ ਆ ਪੂਜਾ ਕੀਤੀ ਜਾ ਰਹੀ ਹੈਗੀ। ਇਸ ਤੋਂ ਇਲਾਵਾ ਮਤਲਬ ਕਿ ਜਿਹੜਾ ਹੈਗਾ ਆਪਾਂ ਪੂਰੀ ਕੀ ਹਿਸਟਰੀ ਹੈਗੀ ਕਿ ਹੋਲਿਕਾ ਦਹਨ ਕਿਉਂ ਕੀਤਾ ਜਾਂਦਾ ਹੈਗਾ, ਆਓ ਆਪਾਂ ਆਪਣੇ ਨਾਲ ਪ੍ਰਧਾਨ ਜੀ ਹੈਗੇ, ਆਪਾਂ ਇਹਨਾਂ ਨਾਲ ਗੱਲਬਾਤ ਕਰ ਦੇਂਗੇ। ਪ੍ਰਧਾਨ ਜੀ, ਹੋਲਿਕਾ ਦਹਨ ਕੀਤਾ ਜਾ ਰਿਹਾ ਹੈਗਾ, ਕੀ ਮਤਲਬ ਕਿ ਜਿਹੜਾ ਹੈਗਾ ਹਿਸਟਰੀ ਹੈ, ਪੂਰੀ ਡਿਟੇਲ ਦੱਸੋ ਥੋੜ੍ਹਾ ਜਿਹਾ।
ਇਹ ਜਿਹੜੇ ਪ੍ਰਹਲਾਦ ਜੀ ਸੀਗੇ, ਇਹ ਰਾਖਸ਼ ਫੈਮਿਲੀ ਨੂੰ ਬਿਲੋਂਗ ਕਰਦੇ ਸੀਗੇ।
ਜੀ।
ਤੇ ਇਹ ਭਗਵਾਨ ਦਾ ਨਾਂ ਇਹਨਾਂ ਨੇ ਲੈਣਾ ਸ਼ੁਰੂ ਕਰਤਾ।
ਹੂੰ।
ਤੇ ਉਹ ਜਿਹੜਾ ਸੀ ਇਹਨਾਂ ਦਾ ਪਿਤਾ ਜੀ ਕਹਿੰਦੇ ਵੀ ਤੂੰ ਭਗਵਾਨ ਦਾ ਨਾਂ ਨਾ ਲਿਆ ਕਰ, ਵੀ ਆਪਾਂ ਰਾਖਸ਼ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ।
ਜੀ।
ਉਹ ਨਹੀਂ ਹਟਿਆ ਗਾ।
ਹੂੰ।
ਤੇ ਜਦੋਂ ਨਹੀਂ ਹਟਿਆ ਤੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਕੀ ਕੀਤਾ ਵੀ ਉਹਨਾਂ ਨੇ ਵੀ ਇਹਨੂੰ ਇਹਦਾ ਕਰਾਈਏ, ਉਹ ਆਪਣਾ ਇਹਦੇ ਵਿੱਚ ਅੱਗ ਚ ਮਚਾਈਏ ਇਹਨੂੰ ਜਿਉਂਦੇ ਨੂੰ।
ਜੀ ਜੀ ਜੀ।
ਜਿਉਂਦੇ ਨੂੰ ਅੱਗ ਚ ਮਚਾ ਕੇ ਜਦੋਂ ਤੇ ਉਹਨਾਂ ਨੇ ਭਗਵਾਨ ਨੇ ਦਰਸ਼ਨ ਦਿੱਤੇ ਕੀੜੀ ਬਣ ਕੇ ਉੱਤੇ, ਉਹਨਾਂ ਨੇ ਮਤਲਬ ਜਿਹੜਾ ਸੀਗਾ ਉਹਨਾਂ ਨੇ ਲਾਲ ਥੰਬਲਾ ਕੀਤਾ ਸੀਗਾ, ਕੀੜੀ ਬਣ ਕੇ ਭਗਵਾਨ ਉਹਦੇ ਉੱਤੇ ਚੜ੍ਹ ਆ ਗਏ।
ਹੂੰ।
ਤੇ ਨਹੀਂ ਸਰ, ਪਹਿਲਾਂ ਉਹਨਾਂ ਨੇ ਜੱਫੀ ਪਾਉਣ, ਥੰਬਲੇ ਨੂੰ ਜੱਫੀ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਪਾ ਲਈ। ਉਹਨਾਂ ਨੇ ਵੇਖਿਆ, ਉਹਨੇ ਆਖਿਆ ਕੀੜੀ ਜਾਈ ਜਾਂਦੀ ਹੈਗੀ ਆ ਤੇ ਮੈਨੂੰ ਵੀ ਕੁਛ ਨਹੀਂ ਹੁੰਦਾ, ਤੇ ਉਹਨੇ ਪਾ ਲਈ, ਉਹਨੂੰ ਕੁਛ ਨਹੀਂ ਹੋਇਆ ਗਾ।
ਹੂੰ। ਹੂੰ।
ਉਹ ਤੋਂ ਬਾਅਦ ਜਿਹੜੇ ਉਹਦੀ ਭੂਆ ਨੂੰ ਵਰ ਮਿਲਿਆ ਹੋਇਆ ਸੀਗਾ ਪ੍ਰਹਲਾਦ ਜੀ ਦੀ ਭੈਣ ਨੂੰ, ਵੀ ਉਹ ਅੱਗ ਦੇ ਵਿੱਚ ਨਹੀਂ ਮੱਚਦੀ ਗੀ।
ਜੀ। ਹੂੰ।
ਉਹਨਾਂ ਨੇ ਕਿਹਾ ਵੀ ਤੂੰ ਇਹਨੂੰ ਅੱਗ ਚ ਲਾ ਕੇ ਬੈਠ ਤੇ ਵੀ ਇਹ ਤੂੰ ਤਾਂ ਮੱਚਣਾ ਹੀ ਨਹੀਂਗਾ, ਵੀ ਇਹ ਮੱਚ ਜੂਗਾ।
ਹੂੰ।
ਉਹ ਕਹਿੰਦੇ ਵੀ ਠੀਕ ਆ। ਉਹ ਲੈ ਕੇ ਬਹਿ ਗਈ ਅੱਗ ਦੇ ਵਿੱਚ। ਅੱਗ 'ਚ ਲੈ ਕੇ ਬੈਠਣ ਤੋਂ ਬਾਅਦ ਜਦੋਂ ਉਹ ਮੱਚ ਗਈ ਤੇ ਉਹ ਬਚ ਗਏ।
ਜੀ।
ਹਾਂਜੀ।
ਇਹ ਜਿਹੜੀ ਪੂਜਾ ਅਰਚਨਾ ਜਾਂ ਮਤਲਬ ਕਿ ਹੋਲਿਕਾ ਦਹਨ ਹੈ, ਇਹ ਕਿੰਨੇ ਸਮੇਂ ਤੋਂ ਜਿਹੜਾ ਹੈਗਾ ਚੱਲਦਾ ਰਿਹਾ ਹੈਗਾ ਜੈਤੋ ਦੇ ਵਿੱਚ?
ਇਹਨੂੰ ਟਾਈਮ ਤਾਂ ਇੱਥੇ ਦਾ ਹੀ ਮੇਰਾ ਖਿਆਲ ਤਕਰੀਬਨ 50 ਸਾਲ ਤੋਂ ਉੱਪਰ ਹੋ ਗਏ।
50 ਸਾਲ ਦਾ ਸਮਾਂ ਹੋ ਗਿਆ
ਹਾਂ, 50 ਸਾਲ ਤੋਂ ਉੱਪਰ ਹੋ ਗਏ। ਇੱਥੇ ਜਿਹੜਾ ਹੋਲੀ ਹੈ ਇਸ ਜਗ੍ਹਾ ਤੇ ਮਨਾਉਂਦੇ ਨੂੰ 50 ਸਾਲ ਦੇ ਉੱਪਰ ਹੋ ਗਏ।
ਜੀ।
ਹਾਂ, ਤੇ 35 40 ਸਾਲ ਤਾਂ ਮੈਨੂੰ ਆਪਦੇ ਮਤਲਬ ਅੱਖਾਂ ਨਾਲ ਦੇਖਦੇ ਨੂੰ ਹੋ ਗਏ।
ਬਿਲਕੁਲ ਬਿਲਕੁਲ
ਹਾਂ, ਮੈਂ ਸੰਨ 81 ਤੋਂ ਇੱਥੇ ਦੇਖਦਾ, ਇਹ ਉਦੋਂ ਪਹਿਲਾਂ ਦੀ ਵੀ ਮਨਾਉਂਦੇ ਆ, ਪਰ 81 ਤੋਂ ਤਾਂ ਮੈਨੂੰ ਪਤਾ ਹੀ ਮਨਾ ਰਹੇ ਆ ਇਹ।
ਜੀ।
ਹਾਂ, 44 45 ਸਾਲ ਹੋ ਗਏ ਨਾ ਗੱਲਾਂ ਨੂੰ।
ਕੀ ਇਹ ਸਿਲਸਿਲਾ ਲਗਾਤਾਰ ਜਾਰੀ ਰਹੇਗਾ ਜੀ?
ਹਾਂ, ਰੱਖਾਂਗੇ ਜੀ, ਜ਼ਰੂਰ ਰੱਖਾਂਗੇ।
ਬਿਲਕੁਲ।
ਇਹ ਸਾਡਾ ਹਿੰਦੂ ਧਰਮ ਹੈ, ਇਹਦੇ ਨਾਲ ਸਾਨੂੰ ਮਤਲਬ ਜੋ ਵੀ ਆ ਰੀਤੀ ਰਿਵਾਜ ਸਾਡੇ ਬਣੇ ਆ, ਉਹਨਾਂ ਨੂੰ ਤਾਂ ਅਸੀਂ ਪੂਰਾ ਕਰਾਂਗੇ ਜੀ।
ਹੂੰ। ਬਿਲਕੁਲ।
ਹਾਂ।
ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਜੋ ਰੀਤੀ ਰਿਵਾਜ ਦੇ ਮੁਤਾਬਕ ਮਤਲਬ ਕਿ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈਗਾ ਮਨਾਇਆ ਜਾ ਰਿਹਾ ਹੈਗਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਤਸਵੀਰਾਂ, ਜਿਹੜਾ ਹੈਗਾ ਹੋਲਿਕਾ ਦਹਨ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ, ਪੂਜਾ ਅਰਚਨਾ ਕੀਤੀ ਜਾ ਰਹੀ ਹੈਗੀ। ਪੂਜਾ ਅਰਚਨਾ ਕਰਨ ਦੇ ਨਾਲ ਜਿਹੜੀ ਹੈਗੀ ਹੈ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਸ ਦੇ ਤਹਿਤ ਮਤਲਬ ਕਿ ਜਿਹੜਾ ਹੈਗਾ ਪੂਜਾ ਅਰਚਨਾ ਕੀਤੀ ਜਾ ਰਹੀ ਹੈਗੀ। ਕੈਮਰਾਮੈਨ ਸੰਦੀਪ ਸ਼ਰਮਾ ਦੇ ਨਾਲ ਵਿਪਨ ਗੋਇਲ, India News Punjab, Jaito.